ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Punjab ਦੇ ਵਿੱਚ ਬਹੁਤ ਵੱਡਾ ਫੈਸਲਾ ਹੋ ਗਿਆ। Punjab ਦੇ ਵਿੱਚ ਨਹੀਂ ਚੱਲਣਗੀਆਂ ਐਬੂਲੈਂਸ। ਸਰਕਾਰ ਨੇ ਲਾ ਦਿੱਤੀ ਐਬੂਲੈਂਸ ਦੇ ਉੱਪਰ ਪਾਬੰਦੀ। ਹੁਣ ਐਬੂਲੈਂਸ ਜੋ ਮਰੀਜ਼ਾਂ ਨੂੰ ਹਸਪਤਾਲ ਲੈ ਕੇ ਜਾਂਦੀਆਂ ਸੀ ਜਾਂ ਹਸਪਤਾਲ ਤੋਂ ਉਹਨਾਂ ਮਰੀਜ਼ਾਂ ਨੂੰ ਲੈ ਕੇ ਉਹਨਾਂ ਦੇ ਘਰਾਂ ਤੱਕ ਜਾਂਦੀਆਂ ਸੀ ਜਾਂ ਡੈੱਡ ਬੋਡੀਆਂ ਨੂੰ ਵਾਰਸਾਂ ਦੇ ਘਰਾਂ ਤੱਕ ਪਹੁੰਚਾਉਂਦੀਆਂ ਸੀ, ਉਹ ਐਂਬੂਲੈਂਸਾਂ ਦੇ ਉੱਪਰ ਪਾਬੰਦੀ ਲਾ ਦਿੱਤੀ ਗਈ ਹੈ। ਕੀ ਕਾਰਨ ਨੇ? ਹੁਣ ਐਬੂਲੈਂਸ ਕਿਉਂ ਰੋਕੀਆਂ ਗਈਆਂ ਨੇ? Punjab ਸਰਕਾਰ ਨੇ ਜੋ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ Punjab ਵਿੱਚ ਇੱਕ ਸੌ ਅੱਠ ਨੰਬਰ ਐਬੂਲੈਂਸ ਚੱਲਦੀ ਸੀ, ਉਹ ਇੱਕ ਸੌ ਅੱਠ ਨੰਬਰ ਐਬੂਲੈਂਸ ਕਿਤੇ ਨਾ ਕਿਤੇ ਗਾਇਬ ਹੋਈ ਨਜ਼ਰ ਆਉਂਦੀ ਏ। ਅੱਜ ਇੱਕ ਸੌ ਅੱਠ ਨੰਬਰ ਐਬੂਲੈਂਸ ਜਿਹੜੇ ਕਿ ਵੱਖ-ਵੱਖ ਪਿੰਡਾਂ ਤੋਂ ਹਸਪਤਾਲਾਂ ਤੱਕ ਮਰੀਜ਼ ਲੈ ਕੇ ਜਾਂਦੀ ਸੀ, ਉਹ ਕਿਤੇ ਨਜ਼ਰ ਨਹੀਂ ਆਉਂਦੀ, ਜੋ ਕਿ ਸਭ ਤੋਂ ਵੱਧ ਐਬੂਲੈਂਸ ਸੜਕਾਂ ਦੇ ਉੱਪਰ ਪ੍ਰਾਈਵੇਟ ਨਜ਼ਰ ਆਉਂਦੀਆਂ ਨੇ। ਉਹ ਕੋਈ ਰਜਿਸਟਰਡ ਨਹੀਂ ਹੁੰਦੀਆਂ ਉਹ ਐਬੂਲੈਂਸ, ਔਰ ਉਹਨਾਂ ਦੇ ਵਿੱਚ ਮਰੀਜ਼ ਜਿਹੜੇ ਨੇ ਹਸਪਤਾਲ ਤੋਂ ਹਸਪਤਾਲ ਵਿੱਚ ਸ਼ਿਫਟ ਕੀਤੇ ਜਾਂਦੇ ਨੇ, ਔਰ ਐਬੂਲੈਂਸ ਦੇ ਜ਼ਰੀਏ ਜਿਹੜੇ ਹਸਪਤਾਲਾਂ ਦੇ ਨਾਲ ਉਹਨਾਂ ਦੇ ਕਮਿਸ਼ਨ ਮੁੱਕੇ ਹੁੰਦੇ ਨੇ ਔਰ ਮਰੀਜ਼ਾਂ ਨੂੰ ਉਹ ਲੈ ਕੇ ਜਾਂਦੀਆਂ ਨੇ, ਜੋ ਕਿ ਸਰਕਾਰੀ ਐਬੂਲੈਂਸ ਜਿਹੜੀਆਂ ਨੇ ਇੱਕ ਸੌ ਅੱਠ ਨੰਬਰ ਵਾਲੀਆਂ, ਉਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਇਸ ਨੂੰ ਲੈ ਕੇ Punjab ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਦੂਸਰੇ ਕਿ ਉਸ ਐਬੂਲੈਂਸ ਜੋ ਪ੍ਰਾਈਵੇਟ ਹੁੰਦੀਆਂ ਨੇ, ਉਹ ਪੂਰੀਆਂ ਸੁਵਿਧਾ ਜਨਕ ਵੀ ਨਹੀਂ ਹੁੰਦੀਆਂ, ਸਿਰਫ ਅਤੇ ਸਿਰਫ ਉਹਨਾਂ ਦੇ ਉੱਪਰ ਫੱਟੇ ਹੀ ਲੱਗੇ ਹੁੰਦੇ ਨੇ, ਜੋ ਮਰੀਜ਼ਾਂ ਨੂੰ ਉਹਨਾਂ ਫੱਟਿਆਂ ਦੇ ਉੱਪਰ ਪਾ ਕੇ ਅਤੇ ਉਹ ਲੈ ਕੇ ਜਾਂਦੀਆਂ ਨੇ। ਜਿਸ ਨੂੰ ਲੈ ਕੇ ਅੱਜ Punjab ਸਰਕਾਰ ਨੇ ਸਾਰੇ ਡੀਸੀਆਂ ਨੂੰ ਇਹ ਨੋਟਿਸ ਜਾਰੀ ਕੀਤੇ ਨੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ, ਜੋ ਅਨਰਜਿਸਟਰਡ ਐਬੂਲੈਂਸ ਨੇ, ਸੁਵਿਧਾਜਨਕ ਨਹੀਂ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ, ਉਹਨਾਂ ਨੂੰ ਸੜਕਾਂ 'ਤੇ ਨਾ ਚੱਲਣ ਦਿੱਤਾ ਜਾਵੇ। ਸਿਰਫ ਅਤੇ ਸਿਰਫ ਇੱਕ ਸੌ ਅੱਠ ਨੰਬਰ ਸਰਕਾਰੀ ਐਬੂਲੈਂਸ ਜਿਹੜੀਆਂ ਨੇ, ਉਹੀ ਮਰੀਜ਼ਾਂ ਨੂੰ ਲੈ ਕੇ ਜਾਣਗੀਆਂ। ਜਿਸ ਨੂੰ ਲੈ ਕੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਹਿਲ ਕਦਮੀ ਕਰਦਿਆਂ ਹੋਇਆਂ ਜ਼ਿਲ੍ਹਾ ਫਰੀਦਕੋਟ ਦੀ ਡੀਸੀ ਨੇ ਉਹ ਸਾਰੀਆਂ ਹਸਪਤਾਲਾਂ ਵਿੱਚ ਐਬੂਲੈਂਸ ਜ਼ਬਤ ਕਰ ਲਈਆਂ ਨੇ ਜਿਹੜੀਆਂ ਬਿਨਾਂ ਰਜਿਸਟਰਡ ਨੇ, ਔਰ ਹਸਪਤਾਲਾਂ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ ਜਿਹੜੇ ਹਸਪਤਾਲਾਂ ਦੇ ਵਿੱਚ ਰਜਿਸਟਰਡ ਐਬੂਲੈਂਸ ਨਹੀਂ ਨੇ। ਸੋ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਜਾਂ ਸਰਕਾਰੀ ਹਸਪਤਾਲ, ਉਹਨਾਂ ਨੇ ਆਪਣੇ ਤੌਰ 'ਤੇ ਕੁਝ ਐਬੂਲੈਂਸ ਬਣਾਈਆਂ ਹੁੰਦੀਆਂ ਨੇ ਪ੍ਰਾਈਵੇਟ ਲੋਕਾਂ ਦੇ ਨਾਲ ਰਲ ਕੇ, ਔਰ ਉਹਨਾਂ ਨੇ ਇੱਕ ਪਾਸੇ ਮਰੀਜ਼ ਦੇ ਨਾਲ ਜੋ ਕਮਿਸ਼ਨ ਮੁਕਾ ਕੇ ਉਹ ਐਬੂਲੈਂਸ ਨੂੰ ਲੈ ਕੇ ਜਾਂਦੇ ਨੇ। ਸੋ ਉਹਨਾਂ ਦੇ ਉੱਪਰ ਪਾਬੰਦੀ ਲਾ ਦਿੱਤੀ ਗਈ ਹੈ, ਜੋ ਕਿ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਦੇ ਅਧੀਨ ਮਿਲੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇਹ ਸਭ ਤੋਂ ਵੱਡੀ ਪਹਿਲੀ ਕਾਰਵਾਈ ਕੀਤੀ ਗਈ ਹੈ। ਇਹ ਆਦੇਸ਼ ਅਠਾਰਾਂ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਰਹਿਣਗੇ। ਜ਼ਿਲ੍ਹਾ ਮੈਜਿਸਟਰੇਟ ਫਰੀਦਕੋਟ ਨੇ ਜ਼ਿਲ੍ਹਾ ਫਰੀਦਕੋਟ ਦੇ ਅੰਦਰ ਚੱਲ ਰਹੀਆਂ ਐਬੂਲੈਂਸ ਜੋ ਕਿ ਅਨਰਜਿਸਟਰਡ ਹਨ, ਉਹਨਾਂ ਦੇ ਉੱਪਰ ਪਾਬੰਦੀ ਲਾਈ ਹੈ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਫਰੀਦਕੋਟ ਦੇ ਅੰਦਰ ਬਹੁਤ ਸਾਰੀਆਂ ਐਬੂਲੈਂਸ ਬਿਨਾਂ ਪਰਮਿਟ ਤੋਂ ਚੱਲ ਰਹੀਆਂ ਹਨ ਅਤੇ ਇਹ ਬਤੌਰ ਐਬੂਲੈਂਸ ਰਜਿਸਟਰਡ ਵੀ ਨਹੀਂ ਹਨ। ਇਹਨਾਂ ਵਿੱਚ ਬਹੁਤ ਸਾਰੀਆਂ ਘਾਟਾਂ ਪਾਈਆਂ ਜਾਂਦੀਆਂ ਨੇ, ਜੋ ਮਰੀਜ਼ਾਂ ਲਈ ਮੁੱਢਲੀਆਂ ਸਹੂਲਤਾਂ ਵੀ ਨਹੀਂ ਪ੍ਰਦਾਨ ਕਰਦੀਆਂ।
ਤੇ ਇਹਨਾਂ ਦੇ ਉੱਪਰ ਮਰੀਜ਼ ਨੂੰ ਜਦੋਂ ਲੈ ਕੇ ਜਾਇਆ ਜਾਂਦਾ, ਮਰੀਜ਼ ਰਸਤੇ ਵਿੱਚ ਹੀ ਦਮ ਤੋੜ ਜਾਂਦੇ ਨੇ। ਸੋ ਅਜਿਹੀਆਂ ਐਬੂਲੈਂਸ ਮਰੀਜ਼ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੀਆਂ ਨੇ। ਉਹਨਾਂ ਐਬੂਲੈਂਸ ਦੇ ਮਾਲਕਾਂ ਤੇ ਚਾਲਕਾਂ ਦੇ ਵਿਰੁੱਧ ਜੋ ਕਾਰਵਾਈ ਕੀਤੀ ਜਾਵੇਗੀ ਔਰ ਗਰੀਬ ਮਰੀਜ਼ ਤੋਂ ਆਪਣੀ ਮਨ ਮਰਜ਼ੀ ਦੇ ਰੇਟ ਜਿਹੜੇ ਵਸੂਲ ਕਰਦੀਆਂ ਨੇ, ਉਹਨਾਂ ਦਾ ਵਿੱਤੀ ਸ਼ੋਸ਼ਣ ਕੀਤਾ ਜਾਂਦਾ ਹੈ। ਜੋ ਐਬੂਲੈਂਸ ਰਜਿਸਟਰਡ ਹਨ, ਉਹਨਾਂ ਵੱਲੋਂ ਜੋ ਫਿਕਸ ਰੇਟ ਹੁੰਦੇ ਨੇ ਉਹ ਲੈ ਜਾਂਦੇ ਨੇ, ਪਰ ਪ੍ਰਾਈਵੇਟ ਐਬੂਲੈਂਸ ਜੋ ਕਿ ਆਪਣੀ ਮਨ ਮਰਜ਼ੀ ਨਾਲ ਪੈਸੇ ਲੈਂਦੀਆਂ ਨੇ, ਉਸ ਤੋਂ ਬਾਅਦ ਝਗੜਾ ਹੋਣ ਦੇ ਆਸਾਰ ਵੀ ਵੱਧ ਜਾਂਦੇ ਹਨ। ਇਸ ਨੂੰ ਲੈ ਕੇ ਅਮਨ ਕਾਨੂੰਨ ਦੀ ਸਥਿਤੀ ਨੂੰ ਵੇਖਦਿਆਂ ਹੋਇਆਂ ਇਹ ਵੱਡਾ ਫੈਸਲਾ ਲਿਆ ਗਿਆ। ਜੋ ਅਨਰਜਿਸਟਰਡ ਐਬੂਲੈਂਸ ਹੋਣਗੀਆਂ, ਉਹ ਹੁਣ ਸੜਕਾਂ ਤੇ ਨਹੀਂ ਚੱਲਣਗੀਆਂ। ਜੋ ਰਜਿਸਟਰਡ ਹੋਣਗੀਆਂ ਐਬੂਲੈਂਸ, ਉਹਨਾਂ ਨੂੰ ਹੀ ਮਾਨਤਾ ਦਿੱਤੀ ਜਾਵੇਗੀ। ਇਸ ਨੂੰ ਲੈ ਕੇ Punjab ਸਰਕਾਰ ਨੇ ਵੱਡਾ ਐਲਾਨ ਕੀਤਾ ਹੈ।